ਹਾਂਜੀ ਪ੍ਰਧਾਨ ਜੀ। ਜ਼ਿਮੀਂਦਾਰ ਕਿਹੜੇ? ਜ਼ਿਮੀਂਦਾਰ ਕੌਣ ਨੇ? ਚਲੇ ਗਏ? ਕਿਹੜਾ ਇਹ? ਆ ਥੋੜਾ ਜਿਹਾ ਵਿੱਚ ਸਲਾਬਾ ਲੱਗਦਾ ਮੈਨੂੰ ਆ ਜਿਹੜੀ ਵਿੱਚ ਕਾਂਗੇਰੀ ਜੀ।
ਹਲੇ ਇੱਕ ਅੱਧਾ ਦਿਨ ਆਣੀ ਜੀ, ਜਿੱਦਾਂ ਮੌਸਮ ਡਾਊਨ ਹੋ ਜਾਣਾ, ਨਿਕਲ ਜਾਣਾ। ਇੱਕ ਹੀ ਦਰਖਤ ਝਾੜ ਠੀਕ ਹੈ ਜੀ, ਦਾਣਾ ਤੇ
ਤਲਾਈ ਸ਼ੁਰੂ ਕਰਤੀ?
ਨਹੀਂ ਜੀ।
ਤੇ ਮੋਇਸਚਰ ਦਾ ਕੋਈ ਚੱਕਰ ਤਾਂ ਨਹੀਂ? ਕਿੰਨਾ ਜੀ? 12 ਚਾਹੀਦੇ, 12, 12, 12 ਚਾਹੀਦੇ। ਇਹ ਤਿਆਰੀ ਹੈ? ਛਾਣਨ ਲੱਗ ਗਿਆ, ਪੱਖਾ ਲੱਗਿਆ ਕਿਹੜਾ? ਇਹ ਤਿਆਰ ਹੈ?
ਇਹ ਤਿਆਰ ਨਹੀਂ ਹੈ, ਢੇਰੀ ਜੀ।
ਇਹ ਕੱਲ੍ਹ ਦੀ ਹੈ ਜੀ। ਹੈਂ? ਕਰਿਓ ਤਾਂ ਤੋਲ ਜਰਾ। 10.9, ਬਹੁਤ ਸੁੱਕ ਗਈ ਇਹ ਤਾਂ। ਫਿਰ ਕਿਉਂ ਰੱਖੀ ਆਪਾਂ ਇਹ ਹੁਣ? ਕਿਹੜੇ ਜ਼ਿਮੀਂਦਾਰ ਦੀ ਕਣਕ ਹੈ ਇਹ? ਲਾਇਓ ਤਾਂ ਫੋਨ ਜਰਾ। ਆਹ ਇੱਕ ਕੰਡਾ ਕਰੋ।
ਭਾਈ, ਇਹ ਬੱਟੇ ਮੰਗਾਈਓ ਰਾਜੇ।
ਲੋਕਲ ਆ। ਤੁਹਾਡੀ ਢੇਰੀ ਕਿਉਂ ਪਈ ਹੈ ਹਜੇ ਤੱਕ ਤੁਹਾਡੀ?
ਉਹ ਸਵੇਰੇ ਲਿਆਂਦੀ, ਪੱਖਾ ਲੱਗਾ ਜੀ। ਆਹ ਰਾਤੀ ਕੱਲ੍ਹ ਲਿਆ, ਸ਼ਾਮੀ ਲਿਆਂਦੀ, ਤੁਰ ਗਈ ਆ ਜੀ।
ਅੱਛਾ, ਕਣਕ ਤਾਂ ਤੁਹਾਡੀ ਉਹ ਵੀ ਬਹੁਤ ਵੱਧ ਸੁੱਕੀ ਪਈ ਹੈ।
ਸੁਕਾ ਕੇ ਲਿਆਵਾਂਗੇ ਜੀ, ਫੇਰ ਫਾਇਦਾ ਇੱਥੇ ਆਉਣ ਦਾ ਜੀ।
ਜ਼ਿਆਦਾ ਸੁੱਕ ਗਈ ਆ।
ਹਾਂਜੀ।
ਆ ਤੋਲ ਕਰਾਈਏ ਇੱਕ ਵਾਰੀ?
ਦਿੱਲੀ ਦਾ ਤਾਂ ਫਾਇਦਾ ਹਾਂਜੀ, ਆਪ ਕਰਾਇਆ ਜੀ।
ਆਪ ਕਰਾਇਆ ਤੋਲ? ਕਰਿਓ ਜੀ, ਤੋਲ ਕਰਾਇਓ ਤਾਂ।
ਲਿਆਓ ਬੱਟੇ ਲਿਆਓ।
ਦਿੱਲੀ ਦੇ ਇੱਥੇ 2 ਦਿਨ ਬੈਠੇ ਰਹਾਂਗੇ।
700 ਗ੍ਰਾਮ ਦੀ ਬੋਰੀ ਹੁੰਦੀ ਹੈ?
600 ਗ੍ਰਾਮ ਦੀ ਹੁੰਦੀ ਮੈਡਮ, ਸਰਕਾਰੀ ਮਾਪਦੰਡ, ਸਰਕਾਰੀ ਮਾਪਦੰਡ।
ਕਿੱਥੇ ਕੋਈ ਸਰਕਾਰੀ ਕਿਹੜਾ ਇੱਥੇ? ਸੈਕਟਰੀ ਕਿੱਥੇ ਹੈ?
ਇੰਸਪੈਕਟਰ ਸਾਹਿਬ।
ਸੈਕਟਰੀ ਸਾਹਿਬ, ਆਓ ਤਾਂ ਜੀ ਜਰਾ। ਤੋਲ ਕਿੰਨਾ ਆ? ਤੁਸੀਂ ਚੈੱਕ ਕੀਤਾ? 50 600 ਦਾ ਤੋਲ ਹੈ, ਬੋਰੀ ਦਾ ਭਾਰ 600। ਕਿੱਥੇ ਤੋਲਾਂਗੇ ਆਪਾਂ 600 ਗ੍ਰਾਮ ਨੂੰ? ਦਿਖਾਓ ਕਿੱਥੇ ਤੁਹਾਡੇ ਕੋਲ ਲਿਖਤ ਕਿੱਥੇ ਆ? ਨੋਟੀਫਿਕੇਸ਼ਨ ਕਿੱਥੇ ਆ ਜਿਹਦੇ ਵਿੱਚ 600 ਗ੍ਰਾਮ ਭਾਰ ਹੈ? ਛੱਡੋ ਤੁਸੀਂ, ਦਰਜਨ ਦਾ ਕਰ ਲੈਂਦੇ ਆ। ਦਰਜਨ ਦਾ ਕਿੰਨਾ ਵੇਟ ਹੈ? ਤੁਸੀਂ ਇਸ ਗੱਲ ਤੇ ਸਟੈਂਡ ਕਰੋਗੇ?
ਹਾਂਜੀ, ਹਾਂ।
600 ਗ੍ਰਾਮ ਤੇ? ਠੀਕ ਹੈ, ਇਹਨੂੰ ਤੋਲੋ ਜੀ, ਕਿੱਥੇ ਗਿਆ ਬੰਦਾ?
ਬੱਟੇ ਤਾਂ ਮੰਗਾਓ ਮਾੜਾ ਜਿਹਾ ਅੱਗੇ।
ਸਹੀ ਕਰ ਲਓ ਪ੍ਰੋਪਰ, ਐਵੇਂ ਦਾ ਜ਼ਿਆਦਾ ਲੱਗੇ। ਆਪੇ ਚੱਕਣਗੇ।
ਇੰਦਰੂ ਜੀ, ਥੋੜਾ ਪਿੱਛੇ ਹੋ ਜਾਓ ਤੁਸੀਂ ਪਲੀਜ਼।
ਇਹ ਹਜੇ ਵੀ ਇਹੀ ਕੰਡੇ ਚੱਲਦੇ, ਡਿਜੀਟਲ ਨਹੀਂ ਚੱਲਦੇ ਹੁਣ?
ਆ ਪਿੱਛੇ ਹੋ ਕਰੇ ਮੈਨੂੰ।
50 ਕਿਲੋ ਵਾਲਾ ਬੱਟਾ ਹੈ।
ਕੱਲਾ ਬੱਟਾ।
ਕੱਲਾ ਹੈ ਨਹੀਂ 50 ਵਾਲਾ? ਕੱਲਾ 50 ਵਾਲਾ।
ਉਹ ਤੋੜਾ ਤੋੜੇ ਤੋਂ ਜੋਖਣੇ ਔਖੇ।
ਇਹ ਨਾਲ ਰੱਖ ਲਈ, 10-20 ਕਿਲੋ ਵਾਲੇ ਬੱਟੇ ਨਾਲ ਰੱਖ ਲਈ ਇੱਕ।
ਇੱਕ ਤਾਂ ਦਿਓ 50 ਵਾਲਾ।
इसको उतार के दूसरी दूसरी।
ਕੋਈ ਨਹੀਂ, ਪਈ ਰਹਿਣ ਦੇ ਬੇਸ਼ੱਕ। ਬੱਟਾ ਮੰਗਵਾਇਓ 50 ਵਾਲਾ। ਮੰਡੀ ਦੇ ਵਿੱਚ ਹੈਗਾ ਕਿਸੇ ਕੋਲ ਕਿ ਨਹੀਂ?
ਨਹੀਂ, ਇਹ ਬੱਟਾ, ਇਹਦਾ ਬੱਟਾ ਇਹਨੂੰ। ਨਹੀਂ, ਨਹੀਂ, ਹਰੇਕ ਬੱਟੇ ਨੂੰ, ਹਰੇਕ ਕੰਡੇ ਨੂੰ ਹਰੇਕ ਬੱਟਾ ਨਹੀਂ ਪੈਣਾ ਇਹਦਾ।
ਬੱਟਾ 50 ਦਾ।
ਹਾਂ, ਇਹਦਾ।
ਬੱਟੇ ਦੇਖੋ ਜੀ, ਪਾਸ ਹੋਏ ਆ, ਚੈੱਕ ਕਰਿਓ।
ਆਪਾਂ
ਨਾਲੇ ਉਹ ਤਾਂ ਲਾਸਟ ਬੋਰੀ ਦੇਖਣੀ, ਵੱਧ ਘੱਟ ਨਹੀਂ, ਉਹਦੀ ਬੱਟਾ ਚਾਹੀਦਾ 10-20 ਕਿਲੋ ਵਾਲਾ, ਉਹਦਾ ਲੋੜ ਨਹੀਂ। 50 ਕਿਲੋ ਵਾਲਾ।
ਕੋਈ ਗੱਲ ਨਹੀਂ, ਉਹ ਮੇਰਾ ਕੋਈ ਤੁਹਾਡੇ ਤੇ ਐਲੀਗੇਸ਼ਨ ਨਹੀਂ ਹੈਗਾ। ਮੈਂ ਤਾਂ ਜਸਟ ਜਦੋਂ ਕੋਈ ਗੱਲ ਆਪਾਂ ਕਰਦੇ ਹੀ ਆ ਤੇ ਉਹ ਗੱਲ ਤਾਂ ਪੂਰੀ ਹੋ ਜਾਣੀ ਚਾਹੀਦੀ ਆ। ਇਹ ਕਦੋਂ ਟੈਸਟਿੰਗ ਹੁੰਦੀ ਤੁਹਾਡੇ ਬੱਟਿਆਂ ਦੀ?
ਹਾਂਜੀ।
ਹੁਣ ਕਦੋਂ ਹੋਈ ਹੈ?
ਇਹ ਝੋਨੇ ਤੇ।
ਬਾਬਾ ਬਹੁਤ ਹੈ, ਬਹੁਤ ਹੈ, ਪਿੱਛੇ ਨੂੰ ਰਹਿਣਾ।
ਨਹੀਂ, ਇਦਾਂ ਨਹੀਂ, ਪ੍ਰੋਪਰ ਚੈੱਕ।
ਯਾਰ, ਰੱਖਣਾ ਜਾ ਕੇ 20, 20, 40, 50 ਦਾ ਲੋੜ ਹੀ ਨਹੀਂ।
ਲੈਣ ਗਏ।
ਭਾਜੀ, ਜਦੋਂ ਇਹ ਬੱਟਾ ਨਾਲ ਰੱਖੋ ਯਾਰ, ਅਸੀਂ ਕਿਹੜੇ ਨਿਆਣੇ, ਅਸੀਂ ਰੋਜ਼ ਇਹ ਕੰਮ ਕਰਦੇ ਹਾਂ।
ਨਹੀਂ, ਤੁਹਾਡੇ ਨਾਲ ਬਹਿਸਣ ਦੀ ਗੱਲ ਨਹੀਂ ਹੈ।
ਜਦੋਂ 10 20 ਕਿਲੋ
ਤੁਸੀਂ ਦੱਸੋ, ਜੇਕਰ ਇਹ ਬੱਟੇ ਲੀਗਲ ਨਹੀਂ ਗੇ, ਇਹ ਬੱਟੇ ਲੀਗਲ ਆ, ਇਹ ਬੱਟੇ ਲੀਗਲ ਆ।
ਤੁਹਾਡਾ ਕੰਡਾ ਹੀ ਦੱਸਦਾ, ਕੰਡਾ ਸਹੀ ਨਹੀਂ ਇਹ।
ਨਹੀਂ, ਇਹ ਬੱਟੇ ਲੀਗਲ ਨਹੀਂ ਹੈ।
ਮੈਂ ਕਹਿੰਦਾ ਕੰਡਾ ਹੀ ਨਹੀਂ ਸਹੀ ਹੈ।
ਕੰਡੇ ਤੇ ਜੋ
ਮੈਂ ਨਾ ਵੈਰੀਫਾਈ ਕਰ ਲਓ, ਪਾਸ ਕਰਾ ਲੈਣੇ, ਚਲੋ।
ਇਸ ਟਾਈਮ 50 ਕਿਲੋ।
ਕੰਡਾ ਨਹੀਂ ਸਹੀ ਤੁਹਾਡਾ।
ਬੋਰੀ ਦਾ weight 50 kilo.
ਚੱਕੋ ਨਾਲ ਦਾ ਕੋਈ ਹੋਰ ਕੰਡਾ ਦੇਖੋ।
ਉਹ ਸਕੇਲ ਵੇਟ ਨਹੀਂ ਨਾ ਉੱਤੇ।
ਵੇਟ ਲੈ ਕੇ ਆਓ, ਕਿੱਥੇ ਦਾ?
ਬੋਰਾ ਉਹ ਲੈ ਕੇ ਆਇਆ ਬੰਦਾ ਉਹਦੇ ਵਾਲਾ।
ਕਰਿਓ ਜੀ।
ਓਹੋ।
ਬੱਟੇ ਉਹੀ ਆ ਜੀ।
50 ਕਿਲੋ ਦਾ ਜੀ।
ਲਿਓ ਜੀ।
ਬੋਰੀ ਲੈ ਯਾਰ।
ਬੋਰੀ ਇੱਥੋਂ ਚੱਕ ਲਓ, ਇੱਕੋ ਗੱਲ ਆ।
ਲੈ ਲੈ ਬੇਟਾ, ਇੱਧਰ ਲੈ।
ਆ ਮਾੜੇ ਇਧਰੋਂ ਜਗ੍ਹਾ ਛੱਡ ਦਈਏ ਯਾਰ।
ਅੱਗੇ ਬੋਰੀ ਮੰਗਾਓ ਵਾਲੀ ਵੀ।
ਹੈਲੋ। 50 ਕਿਲੋ ਪੂਰਾ ਜੀ। ਨਹੀਂ ਨਹੀਂ ਨਹੀਂ, 50, 500 ਨਹੀਂ ਯਾਰ, ਪੈਂਟ ਨਾਲ ਚਾਹੀਦਾ। ਜਾਂ 200 ਹੈ, 50, 100, 200।
100 ਪਹਿਲਾਂ ਜਾਣੀ ਉਹਨੀ ਚੱਲ ਗਈ।
ਇਹ ਉਹੀ ਬੋਰੀ ਹੈ ਜੀ, ਆਪਾਂ
ਇਹ ਉੱਥੋਂ ਲਿਆਂਦੀ ਆ।
ਘਟਦਾ ਹੀ ਪਿਆ ਜੀ ਬਹੁਤ ਚਲੋ।
ਇਹ ਆ ਭਾਈ ਬੋਰੀ ਲਾ ਜਾ, ਏ ਕਣਾ ਜਾ ਗਲਾ ਜੀ।
ਨਹੀਂ, ਉੱਥੋਂ ਲੈ ਕੇ ਆਂਦੀ, ਅਸੀਂ ਲੈ ਕੇ ਆਏ, ਉਹ ਆ। ਇਹ ਉਹੀ ਹੈ ਜਿਹੜੀ ਉੱਥੇ ਚੁੱਕ ਕੇ ਆਂਦੀ, ਉਹ ਬੋਰੀ। ਇੱਥੇ ਜਿਹੜੀ ਚੁੱਕੀ, ਇੱਥੇ ਬੋਰੀ ਚੁੱਕੀ, ਉਹ ਲਿਆ।
ਜੋਖੀ ਨਹੀਂ, ਇੱਥੇ ਨਹੀਂ ਕੋਈ ਜੋਖੀ ਜੀ ਹਜੇ।
550 ਗ੍ਰਾਮ।
ਮਾਰੋ ਸ਼ੀਕ 72, 7 ਕਿਲੋ 20 ਗ੍ਰਾਮ।
550 ਗ੍ਰਾਮ।
ਇੱਥੋਂ ਵੀ ਚੱਕੋ।
ਇੱਥੋਂ ਬੋਰੀ ਜਾ ਮੁੰਡਾ ਉਹ ਇੱਕ ਬੋਰੀ ਹੋਰ।
100 ਗ੍ਰਾਮ। ਫੋਨ ਆਇਆ ਸੀ ਤੇ ਤੂੰ ਚੱਲ ਜਾ, ਨਹੀਂ ਤੁਸੀਂ ਆ ਚੱਲੇ। ਮੈਨੂੰ ਵੀ ਨਾਲ ਲੈ ਜੀ, ਮੇਰਾ ਪੈਟਰੋਲ ਖਤਮ ਹੋ ਗਿਆ।
ਹੋਰ ਦੱਸੋ ਨਾ ਜੀ, ਗੁੱਸਾ ਕਰ ਗਿਆ ਤੁਸੀਂ। ਇਹ ਆ ਵੀ ਅਸੀਂ ਪਾਲੀ ਨਾ ਗੱਲ ਨਹੀਂ।
ਉਹ ਬੱਟੇ ਜਿਹੜੇ ਉਸੇ ਸੇਮ ਕੰਡੇ ਨੂੰ ਹੀ ਲੱਗਦੇ ਆ। ਇਹਦਾ ਕੀ ਮਤਲਬ?
ਕਹਿੰਦੇ ਸੁਣ ਲਓ।
ਇਹ ਤਾਂ ਇਹਦਾ
ਮਤਲਬ ਆਪਾਂ ਸਾਰੇ ਕੰਡਿਆਂ ਨੂੰ
100 ਗ੍ਰਾਮ ਘੱਟ ਆ ਜੀ ਸਾਰਾ ਬਸ।
ਤੁਹਾਡੇ ਕੋਲ ਵੀ ਛੋਟੇ ਬੱਟੇ ਹੈਗੇ?
220 ਤੇ
<laughs>
ਤਿੰਨ ਤਾਂ ਹੋਣਾ।
ਉਹਦੇ 'ਚ ਮੋਇਸਚਰ ਹੁੰਦਾ, ਉਹ ਵੀ 10-20 ਗ੍ਰਾਮ।
ਉਹਦੇ ਹੀ ਲਾਤਾ ਕੰਮ।
ਤੁਹਾਡੀ ਜਿਹੜੀ ਬੋਰੀ 50 ਕਿਲੋ 500 ਗ੍ਰਾਮ ਦੀ ਹੋਣੀ ਚਾਹੀਦੀ ਹੈ, 600 ਗ੍ਰਾਮ ਦੀ ਹੋਣੀ ਚਾਹੀਦੀ ਹੈ, ਉਹ ਤੁਹਾਡੀ 50 ਕਿਲੋ ਆਉਂਦੀ ਹੈ। How it's possible? ਤੁਸੀਂ ਕਿੱਦਾਂ ਘਾਟਾ ਖਾਓਗੇ?
ਇਹ ਖਾਣਾ ਪੈਣਾ ਜੀ।
ਨਹੀਂ।
ਇਹ ਤੋਂ ਵੱਧ ਖਾਣਾ ਪੈਣਾ।
ਕਣਕ ਦੇ ਵਿੱਚ ਕੋਈ ਘਾਟਾ ਨਹੀਂ। ਕੋਈ ਝੋਨੇ ਦੇ ਵਿੱਚ ਮੈਂ ਤੁਹਾਡੀ ਗੱਲ ਮੰਨਦੀ ਹਾਂ ਕਿ ਬਹੁਤ ਕੁਝ ਉੱਪਰ ਥੱਲੇ ਚ, ਕਣਕ ਦੇ ਵਿੱਚ ਕੋਈ ਘਾਟਾ ਨਹੀਂ ਖਾਂਦਾ, ਇਹ ਤਾਂ ਸੋਨਾ ਆ।
ਮੈਡਮ ਜੀ, ਹੁਣ ਵੀ ਨਾ, ਜਦੋਂ ਹੁਣ ਤੁਸੀਂ ਆਏ ਆ, ਜੇ ਕੋਈ ਅਫਸਰ ਆ ਜਾਵੇ, ਬੋਰੀ ਜੋਖ ਲੈ, 100 ਗ੍ਰਾਮ ਵੱਧ ਗਈ, ਸਾਡੇ ਲਾਇਸੈਂਸ ਤੇ ਸਾਡੇ ਤੇ ਉਹਨਾਂ ਨੇ ਐਲੀਗੇਸ਼ਨ ਲਾ ਦਿੱਤਾ। ਅਸੀਂ ਤਾਂ 2 ਗ੍ਰਾਮ ਵੱਧ ਨਹੀਂ ਜੋੜ ਸਕਦੇ, ਘਾਟਾ ਖਾ ਸਕਦੇ ਆ। ਸਾਡੀ ਤਾਂ ਆੜ੍ਹਤ ਦੀ ਪਹਿਲਾਂ
ਘਾਟਾ ਵੀ ਨਹੀਂ ਕੋਈ ਖਾਂਦਾ ਜੀ, ਘਾਟਾ ਵੀ ਨਹੀਂ ਖਾਂਦਾ। ਮੰਨ ਲਓ ਵੀ ਅੱਧਾ ਕਿਲੋ ਘਟ ਗਿਆ, ਅਜੇ ਕੱਲ੍ਹ ਭਰਿਆ, ਅੱਜ ਜੋਖ ਲਿਆ, ਉਹ 500 ਗ੍ਰਾਮ ਘੱਟ ਦਿਖਾ ਰਿਹਾ, 50 ਕਿਲੋ ਦਿਖਾ ਰਿਹਾ ਪੂਰਾ। ਨਹੀਂ, ਨਹੀਂ, 500 ਨਹੀਂ ਦਿਖਾਇਆ। ਇਹਨਾਂ ਦਾ 550 ਪੂਰਾ ਆਇਆ।
ਜਾਣ ਕੇ ਗਲਤ ਕੰਮ ਨਹੀਂ ਕਰਨਾ।
ਪੂਰਾ 550।
ਹੁਣ ਇੱਧਰ ਹੋ ਜਾ ਯਾਰ। ਹਾਂਜੀ, ਹੈਲੋ, ਹਾਂਜੀ, ਹੈਲੋ, ਹਾਂਜੀ ਸਰ, ਕਹਿ ਤਾ ਸੀ ਸਰ ਉਦੋਂ ਹੀ, ਇੱਥੇ ਮੈਂ ਮੰਡੀ 'ਚ ਆ ਗਿਆ ਸੀ ਤੇ ਐਮਐਲਏ ਸਾਹਿਬ ਆ ਗਏ। ਕਿੰਨਾ
ਸਰ, ਮੈਨੂੰ ਰਿਕਾਰਡਿੰਗ ਹੀ ਕਰੀ ਜਾਣੀ।
ਸਾਰੇ ਸਾਰੇ ਵੱਟੇ ਸਾਰੇ।
ਸਰਕਾਰ ਵੱਲੋਂ ਕਿਸਾਨਾਂ ਦੀ ਬਿਹਤਰੀ ਵਾਸਤੇ ਮੌਸਮ ਨੂੰ ਵੀ ਦੇਖਦਿਆਂ ਹੋਇਆਂ ਔਰ ਸਾਰੇ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਕਰਨ ਤੋਂ ਬਾਅਦ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਕਣਕ ਦੀ ਉਹ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ। ਔਰ ਮੈਂ ਅੱਜ ਸਿਰਫ ਮੌਕਾ ਦੇਖਣ ਆਈ ਸੀ ਕਿ ਕਿਵੇਂ ਚੱਲ ਰਿਹਾ ਕੰਮ, ਕਿੰਨਾ ਕਣਕ ਦਾ ਕੋਈ ਦਿੱਕਤ ਤਾਂ ਨਹੀਂ ਹੈ, ਜ਼ਿਮੀਂਦਾਰਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਉਹ ਦੇਖਣ ਵਾਸਤੇ ਅੱਜ ਮੈਂ ਮੰਡੀ ਦੇ ਵਿੱਚ ਆਈ ਸੀ।
ਮੰਡੀਆਂ ਦੇ ਵਿੱਚ ਤੁਸੀਂ ਹੁਣ ਚੈਕਿੰਗ ਕੀਤੀ ਆ, ਕੁਝ ਖਾਮੀਆਂ ਵੀ ਨਜ਼ਰ ਆਈਆਂ ਜੀ?
ਨਹੀਂ, ਠੀਕ ਰਿਹਾ ਸਾਰਾ ਕੁਝ। ਮੈਂ ਕੁਝ ਚੈੱਕ ਕੀਤਾ, ਕੁਝ ਹੁੰਦਾ ਕਿ ਮੌਕੇ ਤੇ ਕਿਸੇ ਦੀ ਕੋਈ ਸ਼ੱਕ ਸ਼ੁਬਾ ਹੋਵੇ, ਕਿਉਂਕਿ ਸਾਡਾ ਮਕਸਦ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰਨਾ ਆ, ਨਾ ਕਿਸੇ ਦੀ ਨੀਅਤ ਤੇ ਸ਼ੱਕ ਕਰਨਾ ਆ। ਸਾਡਾ ਮਕਸਦ ਸਿਰਫ ਇਹ ਆ ਕਿ ਜ਼ਿਮੀਂਦਾਰ ਜਿਹੜਾ ਨਾ ਉਹ ਖੁਸ਼ਹਾਲ ਰਹੇ, ਉਹਦੇ ਮਨ 'ਚ ਕੋਈ ਐਸੀ ਗੱਲ ਨਾ ਆਵੇ ਵੀ ਪਤਾ ਨਹੀਂ ਸਾਡੇ ਨਾਲ ਮੰਡੀ ਦੇ ਵਿੱਚ ਸਾਡਾ ਠੀਕ ਚੱਲਦਾ ਕਿ ਨਹੀਂ ਚੱਲਦਾ। ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਸਾਰੇ ਬੜੀ ਬੇਫਿਕਰੀ ਦੇ ਨਾਲ ਫਿਰ ਆਪਣੀ ਜਿਣਸ ਜਿਹੜੀ ਉਹ ਵੇਚ ਕੇ ਜਾਂਦੇ ਆ।
ਤੋਲ ਨੂੰ ਲੈ ਕੇ ਵੱਧ ਘੱਟ ਦਾ ਵੀ ਕੋਈ ਹੈਗਾ ਜੀ ਕੰਡਿਆਂ ਦੇ ਵਿੱਚ?
ਨਹੀਂ, ਨਹੀਂ, ਜਿਹੜਾ ਵਾਧਾ ਕਿਤੇ ਨਹੀਂ ਹੈ। ਮੈਂ ਦੋ ਤਿੰਨ ਕੰਡੇ ਚੈੱਕ ਕੀਤੇ, ਵਾਧਾ ਕਿਤੇ ਨਹੀਂ, ਸਗੋਂ ਇੱਕ ਕੰਡੇ ਦੇ ਵਿੱਚ ਘਾਟਾ ਆ ਔਰ ਵਾਧਾ ਕਿਤੇ ਨਹੀਂ ਹੈ, ਠੀਕ ਠਾਕ ਹੈ ਸਭ।
ਮੈਮ, ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਕਈ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਅਜੇ ਤਾਂ ਖਰੀਦ ਅੱਜ ਸਟਾਰਟ ਹੋਈ ਆ। ਕਈ ਵਾਰੀ ਆੜ੍ਹਤੀਏ ਜਿਹੜੇ ਨੇ ਉਹ ਆਪਣਾ ਬਾਰਦਾਨਾ ਲੈਣ ਦੇਣ ਦੇ ਵਿੱਚ ਵੀ ਕਈ ਵਾਰੀ ਦੇਰ ਸਵੇਰ ਕਰ ਦਿੰਦੇ। ਕਈਆਂ ਮੰਡੀਆਂ ਦੇ ਵਿੱਚ ਕਣਕ ਹਜੇ ਉਸ ਤਰੀਕੇ ਨਾਲ, ਕਣਕ ਤਾਂ ਜੇ ਬਿਲਕੁਲ ਥੋੜ੍ਹੀ ਆ ਰਹੀ ਹੈ, ਬਾਰਦਾਨੇ ਦੀ ਸ਼ਾਰਟੇਜ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਰਦਾਨੇ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ।
ਕਿੰਨੀ ਖਰੀਦ ਹੋ ਗਈ ਜੀ ਅੱਜ ਤੱਕ?
ਅਜੇ ਤਾਂ ਕੱਲ੍ਹ ਹੀ ਸਟਾਰਟ ਹੋਈ ਹੈ ਔਰ ਮੈਂ ਫਿਗਰਸ ਨਹੀਂ ਲੈ ਸਕੀ ਮੈਂ ਕੱਲ੍ਹ ਦੀ ਵੀ ਕਿੰਨੀ ਆਈ ਹੈਗੀ ਆ। ਅਜੇ ਕੱਲ੍ਹ ਹੀ ਖਰੀਦ ਸਟਾਰਟ ਹੋਈ ਹੈ।
ਕਿਹੜੀ ਕਿਹੜੀ ਏਜੰਸੀ ਜੀ ਚੱਕ ਰਹੀ ਹੈ ਇੱਥੋਂ ਆਪਣੇ ਜਿਹੜੇ?
ਹਾਂਜੀ।
ਕਣਕ ਕਿਹੜੀ ਕਿਹੜੀ ਏਜੰਸੀ ਜਾਂ ਕਿੰਨੀਆਂ ਏਜੰਸੀਆਂ?
ਏਜੰਸੀਆਂ ਤਕਰੀਬਨ ਸਾਰੀਆਂ ਹੀ ਚੱਕਦੀਆਂ ਨੇ। FCI ਵੀ ਚੱਕ ਰਹੀ ਆ, ਮਾਰਕਫੈਡ ਵੀ ਚੱਕ ਰਹੀ ਆ, ਪਨਗ੍ਰੇਨ ਵੀ ਚੱਕ ਰਹੀ ਆ ਔਰ ਮੇਰੇ ਖਿਆਲ ਵੇਅਰ ਹਾਊਸ ਵਾਲੇ ਵੀ ਚੱਕ ਰਹੇ ਨੇ, ਪਨਸਪ ਵਾਲੇ ਵੀ ਚੱਕ ਰਹੇ ਨੇ, ਸਾਰੀਆਂ ਏਜੰਸੀਆਂ ਚੁੱਕ ਰਹੀਆਂ।
ਕਿਸਾਨਾਂ ਜਾਂ ਆੜ੍ਹਤੀਆਂ ਨੇ ਕੋਈ ਮੁਸ਼ਕਲਾਂ ਤੁਹਾਨੂੰ ਦੱਸੀਆਂ?
ਅਜੇ ਤੱਕ ਮੇਰਾ ਖਿਆਲ ਤੇ ਸੈਟੀਸਫਾਈਡ ਨੇ, ਕਿਸੇ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਮੇਰੀ ਇੱਕ ਹੈਗੀ ਹੈ ਪ੍ਰੋਬਲਮ।
ਬਾਅਦ ਚ ਕਰਦੇ ਹਾਂ।
ਮੈਂ ਨਹੀਂ, ਹਾਂ, ਮੈਂ ਕਿਹਾ
ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਪ੍ਰੋਬਲਮ ਸੁਣ ਕੇ ਜਾਊਂਗੀ ਜੇ ਕੋਈ ਹੈ ਤਾਂ।
ਜ਼ਰੂਰ ਸੁਣ ਕੇ।
ਠੀਕ ਹੈ, ਹਾਂਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਹੈਗੀ ਹੈ?
ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਬਈ ਤੁਸੀਂ, ਤੁਹਾਡੀ ਇਹ ਮਿਹਨਤ ਦੀ ਕਮਾਈ, ਤੁਹਾਡੀ 6 ਮਹੀਨੇ ਦੀ ਬਹੁਤ ਮਿਹਨਤ ਆ ਔਰ 8 ਕੁ ਦਿਨ ਦਾ ਸਾਰਾ ਸੀਜ਼ਨ ਕਣਕ ਦਾ ਹੁੰਦਾ ਆ। 8 ਕੁ ਦਿਨ ਦੇ ਵਿੱਚ ਕਣਕ ਜਿਹੜੀ ਉਹ ਸਾਰੀ ਭਰਪੂਰ ਮੰਡੀਆਂ ਦੇ ਵਿੱਚ ਆ ਜਾਣੀ, ਨਿਕਲ ਜਾਣੀ ਆ। ਤੁਸੀਂ ਆਪਣੀ ਇਹ ਖੂਨ ਪਸੀਨੇ ਨਾਲ ਕੀਤੀ ਹੋਈ ਕਮਾਈ ਨੂੰ ਸੁੱਟ ਕੇ ਨਾ ਜਾਇਓ। ਔਰ ਜਦੋਂ ਇੱਥੇ ਆਉਂਦੇ ਆ ਤਾਂ ਆੜ੍ਹਤੀਏ ਵੀ ਕਹਿ ਦਿੰਦੇ ਕਿ ਜ਼ਿਮੀਂਦਾਰ ਸੁੱਟ ਕੇ ਚਲੇ ਗਏ ਆ, ਤੁਲਾਉਣ ਵਾਸਤੇ ਆਉਣਗੇ। ਤੁਸੀਂ 1 ਮਿੰਟ ਦਾ ਵਸਾਹ ਨਾ ਕਰੋ। ਇਹ ਆਪਣੇ ਬੱਚਿਆਂ ਵਾਂਗ ਪਾਲੀ ਹੋਈ ਫਸਲ ਆ ਤੇ ਇਹਦੇ ਤੇ ਪੂਰਾ ਪਹਿਰਾ ਦਿਓ, ਕਿਉਂਕਿ ਤੁਸੀਂ 6 ਮਹੀਨੇ ਪਹਿਰਾ ਦਿੰਦੇ ਹੋ ਔਰ ਜਦੋਂ ਇਹਨੂੰ ਤੋਲ ਲੱਗਣਾ ਹੁੰਦਾ ਜਾਂ ਜਦੋਂ ਤੁਹਾਡੇ ਜੇਬ ਦੇ ਵਿੱਚ ਇਹਦੇ ਪੈਸੇ ਆਉਣੇ ਹੁੰਦੇ, ਉਦੋਂ ਤੁਸੀਂ ਲਾਪਰਵਾਹੀ ਕਰ ਜਾਂਦੇ ਹੋ। ਸਾਰੇ ਜਣੇ ਮੌਕੇ ਤੇ ਰਹਿ ਕੇ ਆਪਣੀ ਜਿਣਸ ਨੂੰ ਆਪ ਪੱਖੇ ਲਵਾਓ, ਆਪ ਤੁਸੀਂ ਉਹਦਾ ਤੋਲ ਕਰਵਾਓ ਤਾਂ ਕਿ ਤੁਹਾਡੇ ਮਨ 'ਚ ਵੀ ਕੋਈ ਸ਼ੱਕ ਸ਼ੁਬਾ ਨਾ ਹੋਵੇ ਔਰ ਸਾਨੂੰ ਵੀ ਇੱਦਾਂ ਦੀ ਕੋਈ ਚਿੰਤਾ ਨਾ ਹੋਵੇ। ਜੇ ਕੋਈ ਹੈ, ਤੁਹਾਨੂੰ ਕੋਈ ਲੱਗੇ, ਕਿਤੇ ਵੀ ਕੋਈ ਨਿੱਕਾ ਮੋਟਾ ਵੀ ਊਚ ਨੀਚ ਲੱਗੇ ਤਾਂ ਫੌਰਨ ਤੁਸੀਂ ਜਿਹੜਾ ਨਾ ਸਾਡੇ ਨਾਲ ਸੰਪਰਕ ਕਰੋ।
ਮੈਮ, ਗਰਮੀ ਦਾ ਮੌਸਮ ਹੈਗਾ ਵਾ, ਪਾਣੀ ਦੇ ਪ੍ਰਬੰਧ ਵਗੈਰਾ ਚੈੱਕ ਕੀਤੇ ਗਏ?
ਬਿਲਕੁਲ ਪੂਰੇ ਪ੍ਰਬੰਧ ਨੇ ਇੱਥੇ। ਮਾਰਕੀਟ ਕਮੇਟੀ ਦਾ ਆਪਣਾ ਬਿਲਡਿੰਗ ਵੀ ਨਵੀਂ ਬਣੀ ਹੋਈ, ਦਫ਼ਤਰ ਵੀ, ਸਾਰੇ ਪ੍ਰਬੰਧ। ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਹਦਾਇਤਾਂ ਕਰ ਦਿੱਤੀਆਂ ਸੀ ਸਫਾਈ ਦੀਆਂ ਤੇ ਪੀਣ ਵਾਲੇ ਪਾਣੀ ਦੇ ਪੂਰੇ ਪ੍ਰਬੰਧ ਦੀਆਂ, ਬਾਥਰੂਮਾਂ ਵਗੈਰਾ ਦੀਆਂ। ਔਰ ਮੇਰਾ ਖਿਆਲ ਹੈ ਵੀ ਕਿਤੇ ਕੋਈ ਗਲਤੀ ਨਹੀਂ ਹੋਏਗੀ। ਇਹਦੀ ਗੁੰਜਾਇਸ਼ ਮੈਂ ਛੱਡਦੀ ਨਹੀਂ ਹੁੰਦੀ ਕਿ ਮੈਂ ਕਹਿ ਦਿੱਤਾ ਤਾਂ ਪਿੱਛੇ ਕੋਈ ਗਲਤੀ ਰਹਿ ਜਾਏ।
ਤੇ ਬਾਰ-ਬਾਰ ਚੈਕਿੰਗ ਵੀ ਕੀਤੀ ਜਾਏਗੀ?
ਬਿਲਕੁਲ, 8 ਦਿਨ ਦਾ ਸੀਜ਼ਨ ਹੈ, ਇੱਕ ਵਾਰੀ ਫਿਰ ਆਉਂਗੀ ਦੁਬਾਰਾ ਕਿਸੇ ਵੀ ਦਿਨ।
ਠੀਕ।
8 ਦਿਨ ਦੇ ਵਿੱਚ ਕਣਕ ਖਤਮ।
ਮੰਡੀਆਂ ਦੇ ਵਿੱਚ ਜਿਹੜੀ ਕਣਕ ਆ, ਕਿਸਾਨ ਲੈ ਕੇ ਆਉਂਦਾ, ਉਹਦੀ ਤੁਲਾਈ ਹੋ ਜਾਂਦੀ ਆ।
ਜੀ।
ਲੇਕਿਨ ਗਰਮੀ ਜ਼ਿਆਦਾ ਹੋਣ ਦਾ ਕਰਕੇ ਅਗਰ 2 ਦਿਨ ਜਿਹੜੀ ਆ ਕਣਕ ਆ ਇੱਥੇ ਰਹਿ ਜਾਂਦੀ ਆ, ਤੇ ਫਿਰ ਉਹਦਾ ਤੋਲ ਵੀ ਘਟਦਾ ਤੇ ਉਹ ਘਾਟਾ ਕਿਹਨੂੰ ਪਏਗਾ ਜੀ?
ਬਿਲਕੁਲ, ਕੋਈ ਇੱਥੇ ਕਣਕ ਦੇ ਸੀਜ਼ਨ ਦਾ, ਝੋਨੇ ਦੀ ਵੱਖਰੀ ਗੱਲ ਹੁੰਦੀ, ਕਣਕ ਦੇ ਵਿੱਚ ਤੋਲ ਲੱਗਣ ਵਾਲਾ ਮੇਰੇ ਖਿਆਲ ਬਚਦਾ ਹੀ ਨਹੀਂਗਾ। ਆਉਂਦੇ ਆਉਂਦੇ ਕਈ ਵਾਰੀ ਕਣਕ ਇੰਨੀ ਸਾਫ਼ ਹੁੰਦੀ ਹੈ ਕਿ ਪੱਖੇ ਦੀ ਵੀ ਜ਼ਰੂਰਤ ਨਹੀਂ ਪੈਂਦੀ। ਕਣਕ ਦੇ ਮਸ਼ੀਨਾਂ ਤੇ ਡਿਪੈਂਡ ਕਰਦਾ, ਕਿਸੇ ਨੂੰ ਪੱਖਾ ਲਾਉਣਾ ਪੈਂਦਾ, ਕਿਸੇ ਨੂੰ ਨਹੀਂ ਪੱਖਾ ਲਾਉਣਾ ਪੈਂਦਾ। ਕਣਕ ਦਾ ਤੋਲ ਵਿੱਚ ਅੱਜ ਤੱਕ।